ਮਹਾਰਾਜ ਦੇ ਸਮੇਂ, ਸਤਿਗੁਰੂ ਜੀ ਦੇ ਸਮੇਂ ਭਾਈ ਤਿਲਕਾ ਸੀ ਇੱਕ ਗੁਰਸਿੱਖ ਗੁਰੂ ਜੀ ਦਾ। ਉਹ ਜਿਸ ਏਰੀਏ 'ਚ ਰਹਿੰਦਾ ਸੀ ਗੜ੍ਹ ਸ਼ੰਕਰ ਦੇ ਵਿੱਚ, ਉੱਥੇ ਇੱਕ ਜੋਗੀ ਵੀ ਰਹਿੰਦਾ ਸੀ। ਉਹਨੇ ਰੌਲਾ ਪਾ ਦਿੱਤਾ ਸੀ ਵੀ ਜਿਹੜਾ ਮੈਨੂੰ ਰਾਤ ਨੂੰ ਮਹਾਦੇਵ ਦੇ ਦਰਸ਼ਨ ਹੋਏ ਆ, ਵੀ ਜਿਹੜਾ ਮੇਰਾ ਆ ਕੇ ਦਰਸ਼ਨ ਕਰ ਲੇਗਾ ਸਾਧ ਸੰਗਤ, ਉਹ ਇੱਕ ਦਿਨ ਦਾ ਸਵਰਗ ਉਹਨੂੰ ਮਿਲ ਜੇਗਾ ਜਿਹੜਾ ਮੇਰੇ ਦਰਸ਼ਨ ਕਰੇਗਾ। ਝੂਠੇ ਰੌਲਾ ਪਾ ਦਿੱਤਾ ਸੀ। ਲੋਕ ਸਭ ਦਰਸ਼ਨਾਂ ਨੂੰ ਜਾਣ ਲੱਗ ਗਏ ਉਹਦੇ, ਪਰ ਜਿਹੜਾ ਗੁਰੂ ਦਾ ਸਿੱਖ ਸੀ ਉਹ ਨਹੀਂ ਸੀ ਗਿਆ। ਉਹਨੇ ਪੁੱਛਿਆ ਸਾਰੇ ਆ ਗਏ? ਕਹਿੰਦੇ ਸਾਰੇ ਆ ਗਏ, ਉਹ ਗੁਰੂ ਕਾ ਸਿੱਖ ਨਹੀਂ ਆਇਆ। ਉਹਨੇ ਸਵਰਗ ਦਾ ਸਮਾਂ ਵਧਾ ਦਿੱਤਾ ਵੀ ਜੇ ਉਹ ਆ ਜੇ ਉਹਨੂੰ ਇੱਕ ਹਫ਼ਤੇ ਦਾ, ਮਹੀਨੇ ਦਾ। ਉਹ ਕਹਿੰਦੇ ਭਾਵੇਂ ਸਾਰੀ ਜ਼ਿੰਦਗੀ ਦਾ ਸਵਰਗ ਦੇ, ਅਸੀਂ ਤਾਂ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਕਿਸੇ ਵੱਲ ਝਾਕਦੇ ਹੀ ਨਹੀਂ। ਫਿਰ ਜਦ ਉਹਨੇ ਮਹੀਨੇ ਦਾ ਸਵਰਗ ਅਨਾਉਂਸ ਕਰ ਦਿੱਤਾ ਤਾਂ ਵੀ ਨਾ ਆਇਆ ਗੁਰੂ ਕਾ ਸਿੱਖ ਨਾਮ ਚ ਰੰਗਿਆ ਹੋਇਆ। ਜੋਗੀ ਨੇ ਕਿਹਾ ਵੀ ਜਾ ਕੇ ਮੈਂ ਹੀ ਮਿਲ ਆਵਾਂ। ਜਦ ਭਾਈ ਸਾਹਿਬ ਨੇ ਦੇਖਿਆ ਵੀ ਜੋਗੀ ਮੇਰੇ ਦਰਵਾਜ਼ੇ ਵਾਲੇ